ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਇਹ ਪਿੰਡ ਭਦੌੜ, ਭਦੌੜ ਬਰਨਾਲੇ ਜ਼ਿਲ੍ਹੇ ਦਾ ਇੱਕ ਕਸਬਾ, ਇੱਕ ਛੋਟਾ ਜਿਹਾ ਸ਼ਹਿਰ ਹੈ। ਬਾਜੇਖਾਨੇ ਤੋਂ ਬਰਨਾਲੇ ਵੱਲ ਨੂੰ ਜਾਂਦੇ ਆ ਤਾਂ ਉਸ ਸੜਕ ਦੇ ਉੱਤੇ ਇਹ ਆਉਂਦਾ ਹੈ। ਤਪਾ ਤਹਿਸੀਲ ਰਹਿ ਜਾਂਦੀ ਹੈ। ਬੱਸਾਂ ਦੀਆਂ ਬਾਡੀਆਂ ਦਾ ਕੰਮ ਮੇਰੇ ਖਿਆਲ 'ਚ ਸਭ ਤੋਂ ਜ਼ਿਆਦਾ ਭਦੌੜ 'ਚ ਹੀ ਹੋਣਾ ਹੈ। ਜਿੱਥੇ ਅੱਜ ਵੀਡੀਓ ਬਣਾ ਰਹੇ ਆ ਬਾਈ ਜੀ ਹੋਰਾਂ ਦਾ ਗਾਵਾਂ ਦਾ ਇਸ ਸਾਈਡ ਦੇ ਉੱਤੇ ਇੱਕ ਫਾਰਮ, ਪ੍ਰੋਪਰ ਫਾਰਮ ਹੈ। ਅੱਜ ਇਹਨਾਂ ਨੇ ਦੋ ਮੱਝਾਂ ਵਿਕਾਊ ਕੀਤੀਆਂ। ਫਾਰਮਲ ਗੱਲਾਂ ਜਿਹਦੇ ਵੀ ਭਰਾ ਦੇ ਕੋਲ ਆਪਾਂ ਪਹੁੰਚਦੇ ਹਾਂ, ਵੈਸੇ ਆਪਾਂ ਗੱਲਬਾਤ ਕਰਦੇ ਹਾਂ ਤਾਂ ਉਹਦੇ 'ਚ ਇਹੀ ਪਤਾ ਲੱਗਾ ਵੀ ਗਾਵਾਂ ਵੱਲ ਧਿਆਨ ਬਹੁਤਾ ਹੈ ਤੇ ਮੱਝਾਂ ਜਿਹੜੀਆਂ ਇਹ ਇੱਕ ਵੱਖਰਾ ਕਨਸੈਪਟ ਹੈ, ਇਹਨਾਂ ਨੂੰ ਬੰਨ੍ਹ ਕੇ ਰੱਖਣਾ ਪੈਂਦਾ ਹੈ, ਇਹਨਾਂ ਦੀ ਮਿਲਕਿੰਗ ਹੱਥੀਂ ਜ਼ਿਆਦਾਤਰ ਕਰਨੀ ਪੈਂਦੀ ਹੈ। ਤਾਂ ਉਹਦੇ ਕਰਕੇ ਬਾਈ ਹੋਰੀ ਕਹਿੰਦੇ ਵੀ ਆਪਾਂ ਮੱਝਾਂ ਵੇਚ ਦਿੰਨੇ ਆ, ਗਾਵਾਂ ਜਿੰਨੀਆਂ ਸਾਂਭ ਰਹੇ ਇਹਦੇ 'ਚ ਦੋ ਹੋਰ ਵੀ ਐਡ ਹੋ ਜਾਣਗੀਆਂ ਤਾਂ ਵੀ ਕੰਮ ਸੌਖਾ ਰਹਿ ਜਾਊਗਾ। ਸੋ ਅੱਜ ਦੀ ਵੀਡੀਓ ਦੋ ਮੱਝਾਂ ਦੀ ਹੈ। ਇਹਨਾਂ ਚੋਂ ਇਹ ਝੋਟੀ ਬਿਲਕੁਲ ਹੀ ਤਾਜ਼ੀ ਸੂਈ ਵੀ ਹੈ, ਇਹਦੀ ਸੀਮਨ ਡਿਟੇਲ ਪ੍ਰੋਪਰ ਹੈ, ਕਿਉਂਕਿ ਗਾਵਾਂ ਦਾ ਫਾਰਮ ਹੈ, ਨੈਚੁਰਲੀ ਹੈ, ਸੀਮਨ ਡਿਟੇਲ ਆਪਣੇ ਆਪ ਬਣ ਜਾਣੀ ਹੈ ਬਾਈ ਹੋਰਾਂ ਕੋਲ। ਤੇ ਨਾਲ ਇਹਨੇ ਬੱਚਾ ਵੀ ਕੱਟੀ ਨੂੰ ਜਨਮ ਦਿੱਤਾ, ਉਹਦਾ ਵੀ ਪਤਾ ਉਹ ਕਿਹੜੇ ਬੁੱਲ ਦੀ ਹੈ। ਇਹਦੇ ਨਾਲ ਹੀ ਇਸੇ ਝੋਟੀ ਦੀ ਮਾਂ ਬਾਈ ਹੋਰਾਂ ਕੋਲ ਗੱਭਣ ਹੈ, ਤੋਕੜ ਗੱਭਣ ਇਹਨੂੰ ਮੰਨ ਲਿਓ। ਟਾਈਮ ਕਿੰਨਾ ਰਹਿੰਦਾ ਵੀਰ ਦੱਸ ਦੂਗਾ। ਇਹ ਵੀ ਬਾਈ ਕਹਿੰਦਾ ਵੀ ਵੇਚ ਦਿਆਂਗੇ ਜੇ ਰੇਟ ਇਹਦਾ ਸਹੀ ਮਿਲਦਾ ਤਾਂ, ਨਹੀਂ ਫਿਰ ਜਦੋਂ ਇਹ ਤਿਆਰ ਹੋਊਗੀ ਕੁਛ ਟਾਈਮ ਹੀ ਇਹਦਾ ਬਾਕੀ ਹੈ ਤੇ ਉਦੋਂ ਫਿਰ ਵਿਕਾਊ ਹੋ ਜੂਗੀ। ਆਓ ਡਿਟੇਲ ਪੁੱਛਣੀ ਸ਼ੁਰੂ ਕਰੀਏ ਇਸ ਝੋਟੀ ਬਾਰੇ ਪਹਿਲਾਂ, ਫਿਰ ਇਹ ਮੱਝ ਤੁਹਾਨੂੰ ਦਿਖਾਊਂਗਾ। ਨੰਬਰ ਸਕਰੀਨ ਉੱਤੇ ਚੱਲੂਗਾ ਤੇ ਤਸੱਲੀ ਤੁਸੀਂ ਆ ਕੇ ਕਰਨੀ ਹੈ। ਡਿਟੇਲ ਬਾਈ ਤੋਂ ਆਪਾਂ ਇਹਨਾਂ ਦੋਵਾਂ ਪਸ਼ੂਆਂ ਦੀ ਪੁੱਛ ਲਾਂਗੇ। ਆਓ ਮਿਲਦੇ ਹਾਂ ਬਾਈ ਨੂੰ ਤੇ ਕਰਦੇ ਹਾਂ ਗੱਲਬਾਤ ਦੋਸਤੋ ਇਸ ਝੋਟੀ ਬਾਰੇ ਸਭ ਤੋਂ ਪਹਿਲਾਂ। ਵੀਰ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਾਮ ਆਪਣਾ ਦੱਸ ਦਿਓ ਬਾਈ।
ਨਾਮ ਪ੍ਰਵਿੰਦਰ ਸਿੰਘ ਹੈ ਜੀ।
ਪਰਮਿੰਦਰ ਬਾਈ, ਗਾਵਾਂ ਪਹਿਲਾਂ ਤੋਂ ਹੀ ਰੱਖਦੇ ਹੋ ਫਿਰ ਫਾਰਮ ਪੁਰਾਣਾ ਹੀ ਲੱਗਦਾ ਮੇਰੇ ਹਿਸਾਬ 'ਚ,
ਹਾਂ, ਗਾਂ ਕਾਫੀ ਟਾਈਮ, 7-6-7 ਸਾਲ ਹੋ ਗਏ ਜੀ ਰੱਖਦੇ ਨੂੰ।
6-7 ਸਾਲ ਹੋ ਗਏ। ਅੱਛਾ, ਹੁਣ ਫਿਰ ਮੱਝਾਂ ਜਿਹੜੀਆਂ ਉਹ ਵੇਚ ਦੇਣੀਆਂ, ਇਹ ਘਰ ਦੀਆਂ ਮੱਝਾਂ ਜਾਂ ਖਰੀਦੀਆਂ?
ਹਾਂ, ਇਹ ਘਰ ਦੀਆਂ ਮੱਝਾਂ ਆਪਣੀਆਂ ਜੀ।
ਘਰ ਦੀਆਂ ਹੀ ਹੈ।
ਹਾਂਜੀ।
ਇਹ ਕੀ ਚੱਕਰ ਬਣ ਗਿਆ, ਗਾਵਾਂ ਨਾਲ ਨਹੀਂ ਲੋਟ ਆਉਂਦਾ?
ਇਹ ਗਾਵਾਂ ਨਾਲ ਨਾ ਥੋੜੀ ਚਵਾਈ ਚ ਇੱਕ ਤਾਂ ਦਿੱਕਤ ਆਉਂਦੀ ਆ ਵੀ ਆਪਣੀ ਵੇਚਣੀਆਂ ਤਾਂ ਪਹਿਲਾਂ ਹੀ ਸੀ, ਐਂ ਸੀ ਵੀ ਝੋਟੀ ਨੂੰ ਇਹਨੂੰ ਤਿਆਰ ਕਰਕੇ ਵੇਚਾਂਗੇ ਜੀ। ਇਹ ਆਪਣੀ ਸ਼ੌਂਕ ਨਾਲ ਹੀ ਸਾਂਭੀ ਵੀ ਸੀਗੀ ਝੋਟੀ।
ਅੱਛਾ
ਉਹ ਮੱਝ ਆਪਣੀ ਘਰ ਦੀ ਆ ਜੀ, ਉਹਦੀ ਵੀ ਝੋਟੀ ਸੀਗੀ ਜੀ।
ਅੱਛਾ, ਠੀਕ ਹੈ। ਅੱਛਾ ਬਾਈ, ਇਹ ਕਿੰਨਵਾਂ ਸੂਆ ਸੂਪੀ ਝੋਟੀ?
ਇਹ ਪਲੂਣ ਸੂਈ ਆ, ਪਹਿਲੇ ਸੂਏ ਜੀ।
ਪਹਿਲਾ ਸੂਆ।
ਹਾਂਜੀ।
ਅੱਛਾ, ਤੁਸੀਂ ਗਾਵਾਂ ਰੱਖਦੇ ਆ, ਦੰਦਾਂ ਦਾ ਪਤਾ ਹੋਊਗਾ ਤੁਹਾਨੂੰ।
ਹਾਂ, ਚਾਰ ਦੰਦ ਦਾ ਮੂੰਹ ਹੈ ਜੀ।
ਚਾਰ ਦੰਦ ਹੈ।
ਹਾਂਜੀ।
ਸੀਮਨ ਡਿਟੇਲ ਵੀ ਇਹਦੀ ਦੇ ਦਿਓ।
ਇਹ 75 77 ਦੀ ਆਪ ਆ ਜੀ।
ਠੀਕ ਹੈ।
M51 ਦੀ ਇਹਨੇ ਕੱਟੀ ਦਿੱਤੀ ਆ ਜੀ।
M51 ਦੀ ਕੱਟੀ ਨੂੰ ਜਨਮ ਦਿੱਤਾ, 75 77 ਦੀ ਇਹ ਆਪ ਹੈ।
ਹਾਂਜੀ। ਹਾਂਜੀ।
ਅੱਛਾ ਬਾਈ, ਅੱਜ ਦਿਨ ਕਿੰਨੇ ਹੋ ਗਏ ਇਹਨੂੰ ਸੂਈ ਨੂੰ?
ਅੱਜ ਇਹਨੂੰ ਵੀ ਸਹੀ ਦੂਜਾ 2 ਦਿਨ ਹੋ ਗਏ, ਤੀਜਾ ਦਿਨ ਆ ਜੀ। 8 ਤਰੀਕ ਨੂੰ ਇਹ ਰਾਤ ਨੂੰ ਸੂਈ ਸੀ 1 ਵਜੇ ਮੰਨ ਕੇ ਚਲੋ।
ਅੱਜ 10 ਤਰੀਕ ਹੈ।
ਹਾਂਜੀ।
ਅੱਜ ਸਵੇਰ ਜਿਹੜੀ ਚਵਾਈ ਇਹਦੀ ਪੰਜਵੇਂ ਡੰਗ ਹੋਈ ਹੈ।
ਹਾਂ, ਪੰਜਵੇਂ ਡੰਗ ਹੋਈ ਆ ਇਹਦੀ ਚਵਾਈ।
ਪੰਜਵੇਂ ਡੰਗ ਜਾਣੀ ਹਜੇ ਤਾਂ ਇਹ ਮੰਨੀਏ ਵੀ ਪੂਰਾ ਬੌਲਾ ਹਜੇ ਜਿਹੜਾ ਉਹ ਹਜੇ ਤਾਂ ਦੁੱਧ ਪਾਟਦਾ ਹੀ ਹੋਣਾ ਹਨਾ।
ਹਾਂ ਹਾਂ, ਬੌਲੇ ਜੀ ਆ ਇਹ ਤਾਂ। ਹਾਂਜੀ।
ਠੀਕ ਹੈ।
ਹਾਂਜੀ।
ਅੱਛਾ ਬਾਈ, ਕੀ ਡਿਮਾਂਡ ਰੱਖਦੇ ਹੋ ਝੋਟੀ ਦੀ?
ਇਹਦੀ 1.48 ਮੁੱਲ ਕਰਦੇ ਆ ਜੀ।
1,48,000।
ਹਾਂਜੀ।
ਦੋਸਤੋ 75 77 ਦੀ ਝੋਟੀ, ਮੈਂ ਇੱਕ ਗੱਲ ਧਿਆਨ ਚ ਲਿਆ ਦੇਣਾ, ਤੁਸੀਂ ਇਹਦੀ ਬਾਡੀ ਬਣਤਰ ਦੇਖੋ, ਚੰਗੀ ਸਾਂਭੀ ਹੈ ਵੀਰ ਨੇ। ਹਜੇ ਇਹਨੇ ਨਿਖਰਨਾ ਹੈ ਕਿਉਂਕਿ ਹਜੇ ਸਿਰਫ ਪੰਜਵਾਂ ਡੰਗ ਹੈ। ਬਹੁਤ ਭਰਾਵਾਂ ਨਾਲ ਗੱਭਣ ਪਸ਼ੂ ਤੋਂ ਗੱਲ ਹੋਣ ਲੱਗ ਜਾਂਦੀ ਹੈ ਤੇ ਕਈ ਵਾਰ ਟਾਈਮ ਇੰਨਾ ਕੁ ਲੰਘ ਜਾਂਦਾ ਵਿੱਚ ਦੀ ਵੀ ਟਾਈਮ ਨਿਕਲਦਾ ਨਹੀਂ ਤਾਂ ਪਸ਼ੂ ਸੂ ਪੈਂਦੇ ਆ। ਬੜੀ ਸੋਹਣੀ ਝੋਟੀ ਬਾਈ ਉਹਨਾਂ ਨੇ ਸੰਭਾਲੀ ਹੈ ਤੇ ਬਿਲਕੁਲ ਤਾਜ਼ੀ ਸੂਈ ਵੀ ਹੈ। ਇੱਥੋਂ ਇਹਦੀ ਅਗਾੜੀ ਨੋਟ ਕਰੋ, ਥਣ ਦਾ ਸਾਈਜ਼ ਦੇਖ ਲਓ। ਇਹ ਬਿਨਾਂ ਪਸਮਾ ਤੋਂ ਥਣ ਹੈ ਤੇ ਵੀਡੀਓ ਬਣਾਉਣ ਦਾ ਟਾਈਮ ਦੁਪਹਿਰ ਦਾ ਹੈ। ਮੈਂ ਇੱਕ ਵਾਰ ਤੁਹਾਨੂੰ ਟਾਈਮ ਦਿਖਾ ਦਿੰਦਾ ਦੋਸਤੋ, 2:40 ਹੈ। 5 5:30 ਦੀ ਚੁਆਈ ਦੇ ਹਿਸਾਬ ਤੇ ਤੁਸੀਂ ਜੱਜਮੈਂਟ ਕਰ ਲਿਓ ਇਹਦੇ ਹਵਾਨੇ ਦੀ।
6 ਵਜੇ ਚਵਾਈ ਕਰਦੇ, 6 ਵਜੇ।
ਹਾਂਜੀ ਬਾਈ, 6 ਵਜੇ ਚੁਆਈ ਕਰ।
ਹਾਂ, 6 ਤੋਂ 6 ਚਵਾਈ ਕਰਦੇ।
ਅੱਛਾ, ਇਹ ਪਹਿਲਣ ਹੈ, ਪਹਿਲਣਾ ਔਲ ਜੀ ਮਨਾਉਣ ਲੱਗ ਜਾਂਦੀਆਂ ਕਈ ਵਾਰ ਚੁਆਈ ਕਰਦੇ।
ਨਹੀਂ, ਇਦਾਂ ਦੀ ਕੋਈ ਮੰਨ ਲਓ ਪਹਿਲੇ ਕੁ ਡੰਗ ਤਾਂ ਇਹਨੇ ਕਰਿਆ ਸੀ, ਉਹ ਇੰਨੀ ਜ਼ਿਆਦਾ ਔਲ ਨਹੀਂ ਇਹਨੇ। ਮੈਂ ਆਪਾਂ ਪਹਿਲਾਂ ਇਹ ਗਾਈਆਂ ਦੇ ਵਿੱਚ ਖੁੱਲੂ ਹੀ ਛੱਡੀ ਵੀ ਸੀਗੀ ਆਪਣੇ ਉਧਰ ਬਸ।
ਅੱਛਾ, ਉਧਰ ਫਿਰਦੀ ਸੀ ਨਾਲ।
ਹਾਂ ਜੀ, ਆਪ ਵਧੀਆ ਹੱਥ ਫੇਰੀ ਕਰਦੇ ਸੀ ਆਪਾਂ, ਇਹਦੀ ਇੰਨੀ ਕੋਈ ਜ਼ਿਆਦਾ ਔਲ ਨਹੀਂ ਬਣਾਈ ਇਹਨੇ ਜੀ।
ਠੀਕ ਹੈ। ਅੱਛਾ ਬਾਈ, ਚਲੋ ਇੱਕ ਗੱਲ ਹੋਰ ਦੱਸ ਦਿਓ ਜੇ ਹੁਣ ਇਹ ਆਪਾਂ ਝੋਟੀ ਦਿਖਾਤੀ ਹੈ, ਇਹਦੀ ਮਾਂ ਆਪਣੇ ਕੋਲ ਹੈ, ਇਹੀ ਹੈ ਨਾ ਇਹਦੀ ਮਾਂ?
ਹਾਂਜੀ, ਇਹੀ ਹੈ ਇਹਦੀ ਮਾਂ ਜੀ।
ਇਹਦਾ ਦੁੱਧ ਦਾ ਕੀ ਰਿਕਾਰਡ ਹੈ?
ਇਹਦਾ ਜੀ 16 ਕੁ ਲੀਟਰ ਦਾ ਰਿਕਾਰਡ ਆ ਜੀ।
16 ਲੀਟਰ ਦਾ।
ਹਾਂਜੀ।
ਇਹਦਾ ਪਤਾ ਹੈ ਸੀਮਨ ਡਿਟੇਲ ਕੋਈ ਕਿ ਨਹੀਂ ਪਤਾ?
ਇਹਦਾ ਆਪ ਦਾ ਨਹੀਂ ਪਤਾ ਵੀ ਆਪਾਂ ਉਦੋਂ ਧਿਆਨ ਨਹੀਂ ਸੀ, ਹੁਣ ਇਹਦੇ ਜਿਹੜਾ ਲੱਗਿਆ ਵਾ ਉਹ ਦਾਰੇ ਤੋਂ ਗੱਭਣ ਆ ਜੀ ਇਹ।
LDF ਵਾਲੇ, ਲక్ష్ਮੀ Dairy farm ਵਾਲੇ।
ਹਾਂਜੀ ਹਾਂਜੀ।
ਅੱਛਾ ਬਾਈ, ਹੁਣ ਇਹਦਾ ਕਿੰਨਾ ਟਾਈਮ ਬਾਕੀ ਹੈ ਮੱਝ ਦਾ?
ਇਹਦੇ ਅੱਜ 10 ਤਰੀਕ ਨੂੰ ਸਹੀ 50 ਦਿਨ ਰਹਿ ਗਏ ਜੀ।
50 ਦਿਨ ਰਹਿ ਗਏ ਆ, ਯਾਨੀ 10 ਤਰੀਕ ਨੂੰ, 1 ਤਰੀਕ ਤੋਂ ਇਹਦੇ 2 ਮਹੀਨੇ ਬਾਕੀ ਸੀਗੇ, ਹੁਣ 50 ਦਿਨ ਰਹਿੰਦੇ ਆ।
ਹਾਂਜੀ ਹਾਂਜੀ। ਹਾਂ, ਇੱਕ ਤਰੀਕ, ਹਾਂਜੀ ਹਾਂਜੀ।
ਸੂਆ ਇਹਦਾ ਕਿੰਨਵਾਂ ਐਤਕੀ, ਕਿੰਨਵਾਂ ਸੂਆ ਸੂ?
ਇਹ ਤੀਜੇ ਸੂਏ ਵਾਸਤੇ ਹੁਣ ਗੱਭਣ ਆ ਜੀ।
ਤੀਜੇ ਸੂਏ ਵਾਸਤੇ।
ਹਾਂਜੀ।
ਠੀਕ ਹੈ, ਇਹਦੀ ਆਪਾਂ ਡਿਮਾਂਡ ਕੀ ਰੱਖਦੇ ਹਾਂ?
ਇਹਦੀ ਡਿਮਾਂਡ ਆਪਾਂ ਫੋਨ ਤੇ ਕਰ ਦਾਂਗੇ ਵੀ ਜੇ ਤਾਂ ਆਪਾਂ ਕੋਈ ਇਹਦੇ ਚ ਨੁਕਸ ਨਹੀਂ, ਕੋਈ ਭਾਰ ਦਾ ਨਹੀਂ, ਕੋਈ ਥਣਾਂ ਦਾ ਨੁਕਸ ਨਹੀਂ, ਵੀ ਇਹਦਾ ਤਾਂ ਚੰਗਾ ਮੁੱਲ ਮਿਲਿਆ ਤਾਂ ਆਪਾਂ ਵੀ ਹੁਣ ਸੇਲ ਕਰ ਦਾਂਗੇ, ਨਹੀਂ ਇਹਨੂੰ ਤਿਆਰ ਕਰਕੇ।
ਨਹੀਂ, ਫਿਰ ਤਿਆਰ ਕਰਕੇ ਵਿੱਚ।
ਹਾਂਜੀ।
ਠੀਕ ਹੈ, ਖੋਲ ਕੇ ਬਾਈ ਝੋਟੀ ਨੂੰ। ਦੋਸਤੋ, ਝੋਟੀ ਦਾ ਰੇਟ 1,48,000। ਕੱਟੀ ਨੂੰ ਜਨਮ ਦਿੱਤਾ ਹੈ, ਕੱਟੀ M51 ਦੀ ਹੈ।
ਇੱਧਰ ਹੀ
ਹਾਂ ਬਾਈ, ਤੋਰ ਦਿਓ ਸਿੱਧੀ। ਸੋਹਣੇ ਢਾਂਚੇ ਦੀ ਇਹ ਝੋਟੀ, ਸਿੰਗ ਇਹਦਾ ਜਿੰਨਾ ਕੁ ਕੁੰਡਾ ਮੁੜਿਆ ਵਾ ਉਹ ਤੁਸੀਂ ਦੇਖ ਲਿਆ, ਥੋੜਾ ਪਿੱਛੇ ਰੁਕਦਾ ਹੈ, ਹਜੇ ਖੁੱਲਾ ਸਿੰਗ ਹੈ। ਹੋ ਸਕਦਾ ਹੈ ਵੀ ਉਮਰ ਦੇ ਹਿਸਾਬ ਤੇ ਇਹ ਰਲਾ ਜੇ ਜਾਂ ਥੋੜਾ ਬਹੁਤ ਪਿੱਛੋਂ ਰੱਖ ਕੇ ਖੁੱਲਾ ਰੱਖੇ। ਢਾਂਚਾ ਤੁਸੀਂ ਦੇਖੋ, ਬਿਊਟੀ ਬਹੁਤ ਸੋਹਣੀ ਹੈ, ਫੇਸ ਤੋਂ ਵੀ ਸੋਹਣੀ ਝੋਟੀ ਹੈ। ਹਵਾਨਾ ਵੀ ਤੁਸੀਂ ਦੇਖ ਸਕਦੇ ਹੋ, ਹਜੇ ਬਿਲਕੁਲ ਤਾਜ਼ੀ ਸੂਈ ਵੀ ਝੋਟੀ ਹੈ। ਪੁੜਿਆਂ ਦੀ ਸ਼ੇਪ ਉੱਤੋਂ ਚੜਾਈ ਨੋਟ ਕਰ ਲਓ ਦੋਸਤੋ, ਆਮ ਵੱਡੀਆਂ ਮੱਝਾਂ ਜਿੰਨੀ ਚੌੜੀ ਹੈ। ਲਿਆਓ ਵੀਰੇ ਵਾਪਸ। ਹਵਾਨਾ ਮੈਂ ਕੋਲੋਂ ਦੇਖ ਰਿਹਾ, ਤੁਸੀਂ ਵੀ ਆ ਕੇ ਤਸੱਲੀ ਕਰਨੀ ਕਿਉਂਕਿ ਰਕਮ ਅੱਜ ਦੇ ਟਾਈਮ 'ਚ ਬਹੁਤ ਲੱਗਦੀ ਹੈ ਕੋਈ ਪਸ਼ੂ ਖਰੀਦਦੇ ਆ ਤਾਂ। ਪਰ ਜੇ ਜੋ ਰੁੱਖ ਮੈਂ ਦੇਖ ਰਿਹਾ ਤਾਂ ਮੈਨੂੰ ਬੜਾ ਸੋਹਣਾ ਇਹਦੇ ਹਵਾਨੇ ਦਾ ਰੁੱਖ ਲੱਗਦਾ ਹੈ, ਕਿਉਂਕਿ ਹਜੇ ਇਹ ਝੋਟੀ 40-45 ਦਿਨ ਲਊਗੀ ਪੂਰਾ ਦੁੱਧ ਤੇ ਆਉਂਦਿਆਂ ਆਉਂਦਿਆਂ। ਥੋੜੀ ਭਲੂਣ ਹਵਾਨੇ ਤੇ ਹੈਗੀ ਕਿਉਂਕਿ ਹਜੇ ਬਿਲਕੁਲ ਹੀ ਤਾਜ਼ੀ ਸੂਈ ਵੀ ਹੈ। ਬੜੀ ਸੋਹਣੀ ਇਹਨੇ ਕੱਟੀ ਨੂੰ ਜਨਮ ਦਿੱਤਾ ਤੇ ਹਵਾਨਾ ਦੇਖੋ, ਦੋ ਬਟਨ ਉੱਤੇ ਖਾਲੀ ਥਣ, ਕਿਉਂਕਿ ਪਸਮਾ ਹਜੇ ਇਹਨੇ ਕਰਨਾ ਨਹੀਂਗਾ। ਸ਼ਾਮ ਨੂੰ 5-6 ਵਜੇ ਦੀ ਮਿਲਕਿੰਗ ਹੈ, ਉਹਦੇ ਹਿਸਾਬ ਤੇ ਹਵਾਨੇ ਦੀ ਜੱਜਮੈਂਟ ਕਰ ਲਿਓ। ਇਹਦੇ ਨਾਲ ਕੱਟੀ ਬਈ, ਕੱਟੀ ਠਾਇਓ ਇਹਦੀ ਮਾੜੀ, ਤੁਹਾਨੂੰ ਕੱਟੀ ਵੀ ਦਿਖਾ ਦਿੰਦਾ।
ਆਹ ਦੇਖੋ ਕੱਚਾ ਨਾੜ ਦਾ ਨਾਲ ਜੀ।
ਇਹ ਕੱਟੀ ਹੈ ਦੋਸਤੋ, ਤੇ ਇਦੋਂ ਘੱਟ ਪੂਛ ਚਿੱਟੀ ਨਿਕਲੂਗੀ ਮਾਂ ਨਾਲੋਂ ਵੀ।
ਆਹ ਦੇਖੋ ਚਾਰ ਕੀ ਵਾਲਾ ਪੂਛਦਾ ਇਹ ਤਾਂ ਦੇਖੋ ਜੀ।
ਮਸਾਂ 4 ਕਵਾਲ ਦੋਸਤੋ। ਇਹ M51 ਦੀ ਹੈ। ਚੰਗਾ ਦੁੱਧ ਪਾ ਕੇ ਪਿਆ ਕੇ ਇਹਨੂੰ ਜੇ ਤੁਸੀਂ ਸਾਂਭੋਗੇ ਤਾਂ ਬੜੀ ਸੋਹਣੀ ਮੱਝ ਬਣ ਜਾਣੀ ਹੈ। ਮਗਰ ਜਿਹੜੀ ਝੋਟੀ ਹੈ, ਇਹਦੇ ਪੁੜਿਆਂ ਦੀ ਉੱਤੋਂ ਚੌੜਾਈ ਦੇਖ ਲਓ। ਬਾਕੀ ਸਾਈਲੇਜ ਵੀਰ ਪਾਉਂਦਾ, ਫਿਰ ਵੀ ਮੁੱਢ ਚੋਂ ਪੂਛ ਬਰੀਕ ਹੈ, ਪਤਲੀ ਪੂਛ ਹੈ। ਬਾਈ ਪੂਛ ਫੜੋ ਮਾੜੀ, ਜੋ ਸਾਈਡ ਨੂੰ ਗਈ ਦੋਸਤੋ ਹਵਾਨਾ ਦੇਖੋ। ਵੈਸੇ ਡਰਦੀ ਡੁਰਦੀ ਘੱਟ ਹੀ ਲੱਗੀ ਮੈਨੂੰ।
ਨਹੀਂ, ਇਹ ਤਾਂ ਪੁਰਸੀ ਆਪਣੀ।
ਸੋ ਇਦਾਂ ਦਾ ਰੁੱਖ ਇਹਦੇ ਹਵਾਨੇ ਦਾ, ਚੰਗੀ ਸੰਭੀ ਹੋਈ, ਛੱਡ ਦਿਓ।
ਬਾਕੀ ਹਵਾਨੇ ਦੇ ਨਾਲ ਆ ਅਗਾੜੀ ਪਛਾੜੀ ਦੇਖੋ ਜੀ।
ਸਹੀ ਹੈ। ਸੋ ਦੋਸਤੋ ਨਾੜਾਂ ਹਵਾਨੇ ਤੇ ਹੁਣੇ ਹੀ ਦਿਸਦੀਆਂ ਇਹ ਚੀਜ਼ਾਂ।
ਬਸ ਇਹ ਤਾਂ ਭਲੂਣ ਚੱਲੇ ਬਸ ਥੋੜਾ ਤਾਂ ਕਰਕੇ।
ਸਹੀ ਹੈ। ਤੋ ਬਾਕੀ ਥਣ ਸੋਹਣਾ ਨਿਖਰੂਗਾ ਜਦੋਂ ਪਸਮਾ ਕਰੂਗੀ, ਬਿਲਕੁਲ ਖਾਲੀ ਥਣ ਹੈ। ਤਾਂ ਬਈ ਮੱਝ ਵੀ ਤੋਰ ਦਿਓ। ਮੱਝ ਦਾ ਦੁੱਧ ਦੋਸਤੋ ਰਿਹਾ 16 ਕਿਲੋ, ਸੂਆ ਤੀਜਾ ਸੂਣਾ। ਮੈਂ ਇਹ ਤੁਹਾਨੂੰ 50 ਦਿਨਾਂ ਦੀ ਕੱਚੀ ਮੱਝ ਦਿਖਾ ਰਿਹਾ, ਤਾਂ ਤੁਸੀਂ ਇਹਦਾ ਹਵਾਨਾ ਦੇਖ ਲਓ। ਇਹਦੀ ਮੀਡੀਅਮ ਹਾਈਟ ਹੈ, ਸਿੰਗ ਝੋਟੀ ਦਾ ਵੀ ਲਗਭਗ ਇਸ ਤਰੀਕੇ ਜੇ ਨਾਲ ਹੀ ਰਹੂਗਾ ਮੈਨੂੰ ਇਹ ਲੱਗਦਾ ਹੈ। ਹੁਣ ਡਰਾਈ ਹਵਾਨੇ ਦਾ ਵੀ ਰੁੱਖ ਬਹੁਤ ਸੋਹਣਾ ਹੈ। ਇਹਦੀ ਹਾਈਟ ਮੀਡੀਅਮ ਆ, ਬਾਕੀ ਜੋ ਢਾਂਚਾ ਉਹ ਤੁਸੀਂ ਹੁਣ ਵੀਡੀਓ 'ਚੋਂ ਦੇਖ ਲੈਣਾ। ਇਹ ਮੱਝ ਬਾਈ ਦੱਸਦਾ ਵੀ ਤੀਜਾ ਸੂਆ ਸੂਊਗੀ। ਤਾਰਾ LDF ਬੁੱਲ ਜਿਹੜਾ ਉਹਦਾ ਇਹਦੇ ਸੀਮਨ ਲੱਗਾ। ਇਹਦਾ ਆਪ ਦਾ ਪਤਾ ਨਹੀਂ ਵੀ ਇਹ ਕਿਹੜੇ ਸੀਮਨ ਦੀ ਹੈ, ਕਿਉਂਕਿ ਉਦੋਂ ਪਹਿਲਾਂ ਬਾਈ ਕਹਿੰਦਾ ਵੀ ਬਹੁਤਾ ਧਿਆਨ ਨਹੀਂ ਰਹਿੰਦਾ ਸੀਗਾ ਮੱਝਾਂ ਵਾਲੇ ਪਾਸੇ ਨੂੰ। ਤੁਸੀਂ ਹਵਾਨਾ ਹੁਣ ਇਹਦਾ ਡਰਾਈ ਦਾ ਦੇਖੋ, ਇਹ ਨਹੀਂ ਵੀ ਇਕੱਲੇ ਥਣ ਹੀ ਦਿਸਣਗੇ, ਮੱਝ ਦੁੱਧ ਵਾਲੀ ਆ, ਥਣ ਅਗਲਾ ਪਿਛਲਾ ਬਰਾਬਰ ਦਾ ਹੈ। ਬਾਕੀ ਇਹਦੇ ਹਵਾਨੇ ਦੇ ਵਿੱਚ ਸਪੇਸ ਦੇਖੋ।
ਇਹ ਤਾਂ ਦੁੱਧੋਂ ਛੱਡੀ ਆ ਦੋ ਮੰਨ ਕੇ 10 ਦਿਨ 15-20 ਦਿਨ ਹੋਇਆ ਇਹਨੂੰ ਦੁੱਧੋਂ ਛੱਡੀ ਨੂੰ ਹੋਇਆ ਜੀ।
ਅੱਛਾ, ਥੋੜਾ ਟਾਈਮ ਹੀ ਹੋਇਆ, ਫਿਰ ਲੰਬਾ ਟਾਈਮ ਦੁੱਧ ਪਿਆ ਜਾਂਦੀ ਹੈ।
ਹਾਂ ਹਾਂ ਜੀ, 4-5 ਕਿਲੋ ਦੁੱਧ ਸੀਗਾ ਇਹਦੇ ਥੱਲੇ, ਇੱਕ ਡੰਗ ਆਪਾਂ ਚੋਲਿਆ ਜੀ, 15 ਕੁ ਦਿਨ ਨੂੰ ਇੱਕ ਡੰਗ ਚੋਇਆ ਜੀ, ਫਿਰ ਆਪਾਂ ਦੁੱਧੋਂ ਡਰਾਈ ਕਰਤੀ ਸੀ।
ਠੀਕ, ਅੱਛਾ ਠੀਕ ਹੈ। ਸੋ ਦੋਸਤੋ ਦੁੱਧੋਂ ਬਾਈ ਕਹਿੰਦਾ ਵੀ ਹੁਣ ਹੀ ਡਰਾਈ ਕੀਤੀ ਹੈ। ਬਾਕੀ ਜੋ ਸਟਰਕਚਰ ਹੈ ਕਲੀਅਰ ਫੁੱਲ ਬਾਡੀ ਮੱਝ ਦੀ ਤੁਹਾਨੂੰ ਵੀਡੀਓ 'ਚ ਦਿਸ ਰਹੀ ਹੈ। ਆ ਕੇ ਹਰੇਕ ਪੱਖ ਤੋਂ ਤੁਸੀਂ ਪਰਖ ਕਰ ਲਿਓ, ਕਿਉਂਕਿ ਤੁਸੀਂ ਪੈਸੇ ਲਾਉਣੇ ਆ। ਸੋ ਇਹ ਨਗ ਦੋਸਤੋ ਦੋ ਸੀ ਅੱਜ ਦੀ ਵੀਡੀਓ ਦੇ। ਬੜੀ ਸੋਹਣੀ ਝੋਟੀ ਤੁਹਾਨੂੰ ਪਹਿਲਾਂ ਦਿਖਾ ਚੁੱਕਿਆ। ਚੰਗੀ ਲੱਗੇ ਤਾਂ ਕੰਟੈਕਟ ਬਾਈ ਨਾਲ ਬਣਾ ਸਕਦੇ ਹੋ ਤੁਸੀਂ। ਮਿਹਰਬਾਨੀ।